ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਅੱਜ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਸਟੱਫੀ ਸਾਡਾ ਬਹੁਤ ਜ਼ਿਆਦਾ ਗਰਮੀ ਮੰਨਦਾ ਹੈ। ਹੇਅਰ ਕੋਟ ਇਹਦੀ ਜ਼ਿਆਦਾ ਥਿੱਕ ਆ ਥੋੜ੍ਹੀ ਜਿਹੀ, ਉਹਦੇ ਕਰਕੇ ਵਾਲ ਕਟਾਉਣੇ ਵੀ ਸੀਗੇ। ਉਹ ਜਿਹੜੇ ਅੰਕਲ ਨੇ ਕੱਟਣੇ ਆ, ਉਹ ਘਰੇ ਨਹੀਂ ਸੀਗੇ ਉੱਦਣ। ਤੇ ਹੁਣ ਚਲੋ ਦੇਖਦੇ ਹਾਂ। ਤੇ ਇੱਥੇ ਮੰਮਾ ਨਲ੍ਹਾ ਰਹੇ ਸੀਗੇ ਇਹਨੂੰ ਠੰਡੇ ਪਾਣੀ ਦੇ ਹੇਠਾਂ, ਮੋਟਰ ਥੱਲੇ ਕਰਕੇ ਇਹਨੂੰ ਨਾਈ ਨਾਈ ਕਰ ਰਹੀ ਤੀ। ਤੇ ਲਓ ਜੀ, ਇੱਥੇ ਨਹਾਉਣ ਤੋਂ ਬਾਅਦ ਅਸੀਂ ਦਾਦੀ ਨਾਲ ਖੇਲ ਰਹੇ ਤੇ ਦਾਦੀ ਕੋਲੇ ਬੈਠਾ ਤਾ ਇਹ, ਮੂਵੀ ਬਣ ਰਹੀ ਤੀ ਇਹਨਾਂ ਦੋਨਾਂ ਦੀ। ਤੇ ਇਹ ਇੱਥੇ ਦਾਦੀ ਤੋਂ ਕਰਾ ਰਿਹਾ ਮਸਾਜ। ਆਹ ਦੇਖੋ। ਵੈਸੇ ਤਾਂ ਇਹ ਸਾਰੀ ਦਿਹਾੜੀ ਸੌਂਈ ਹੋ ਜਾਂਦਾ, ਬਟ ਮਸਾਜ ਕਰੇ ਤੇ ਇਹਨੂੰ ਥੋੜ੍ਹੀ ਜ਼ਿਆਦਾ ਨੀਂਦ ਹੋਰ ਵੀ ਜ਼ਿਆਦਾ ਆ ਜਾਂਦੀ ਹੈ। ਤੇ ਇਹਨਾਂ ਦੇ ਨਾਲ ਨਾਲ ਦੂਜੇ ਪਾਸੇ ਇੱਧਰ ਸਾਡੇ ਚਾਚਾ ਜੀ ਡੰਗਰਾਂ ਦੇ ਪੱਠੇ ਲੈ ਕੇ ਆਏ ਸੀਗੇ, ਉਹ ਉਤਾਰ ਰਹੇ ਨੇ। ਇਹ ਆਪਣੇ ਚਰੀ ਤੇ ਬਾਜਰਾ ਦੋਨੇ ਮਿਕਸ ਨੇ। ਇਸ ਤੋਂ ਬਾਅਦ ਇੱਧਰ ਆਪਣੀ ਬਣ ਰਹੀ ਹੈ ਸਬਜ਼ੀ। ਸਬਜ਼ੀ ਅੱਜ ਆਪਾਂ ਨੇ ਬਣਾਈ ਹੈ ਛੋਲਿਆਂ ਦੀ, ਬਿਨਾਂ ਆਲੂਆਂ ਤੋਂ। ਤੇ ਆਹ ਦੇਖੋ ਜੀ, ਇਹ ਆਪਣਾ ਭੁੰਨ ਹੋ ਰਿਹਾ ਹੈ ਤੜਕਾ। ਇਸ ਦੇ ਵਿੱਚ ਹੁਣ ਆਪਾਂ ਨੇ ਐਡ ਕਰਨਾ ਹੈ, ਆਪਾਂ ਨੇ ਨਾ ਛੋਲੇ ਗ੍ਰਾਈਂਡ ਕਰ ਲਏ ਸੀਗੇ, ਕਿਉਂਕਿ ਆਪਾਂ ਇਹਦੇ ਵਿੱਚ ਟਮਾਟਰ ਨਹੀਂ ਪਾਉਂਦੇ, ਕਿਉਂਕਿ ਪਾਪਾ ਉਹਨਾਂ ਨੂੰ ਟਮਾਟਰ ਪਸੰਦ ਨਹੀਂ ਹੈਗੇ ਜੀ। ਤੇ ਇਹਦੇ ਨਾਲ ਤੜੀ ਗਾੜ੍ਹੀ ਹੋ ਜਾਂਦੀ ਹੈ। ਗ੍ਰਾਈਂਡ ਕੀਤੇ ਹੋਏ ਨੇ ਜੀ ਉਬਲੇ ਹੋਏ ਛੋਲੇ। ਤੇ ਲਓ ਜੀ, ਆਪਾਂ ਨੇ ਕਰਤੇ ਮਿਕਸ। ਹੁਣ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ ਛੋਲੇ ਉਬਲੇ ਹੋਏ। ਲਓ ਜੀ, ਇਹ ਆਪਾਂ ਨੇ ਪਾ ਦਿੱਤੇ ਆ। ਇਸ ਤੋਂ ਬਾਅਦ ਜਿਹੜੇ ਛੋਲੇ ਥੱਲੇ ਰਹਿ ਗਏ ਸੀਗੇ, ਫਿਰ ਮੰਮਾ ਨੇ ਉਹ ਵੀ ਪਾ ਦਿੱਤੇ। ਤੇ ਤੇ ਸਟੱਫੀ ਨੇ ਅੰਦਰੋਂ ਆਵਾਜ਼ ਲਗਾ ਦਿੱਤੀ ਤੀ ਬਾਹਰ ਆਉਣ ਦੇ ਲਈ, ਤੇ ਮੈਂ ਉਹਨੂੰ ਲੈਣ ਗਈ ਸੀ। ਨਾ ਇਹ ਅੰਦਰ ਬੈਠਦਾ ਟਿਕ ਕੇ, ਨਾ ਬਾਹਰ। ਇਹਨੂੰ ਨਾ ਜੀ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ, ਕਦੇ ਅੰਦਰ ਚੱਲ ਜਾਂਦਾ, ਕਦੇ ਬਾਹਰ ਚੱਲ ਜਾਂਦਾ। ਅੰਦਰ ਵੀ ਮਤਲਬ ਦਿਲ ਨਹੀਂ ਲੱਗਦਾ ਹੈਗਾ ਫਿਰ, ਜਦੋਂ ਸਾਰੇ ਬਾਹਰ ਹੁੰਦੇ ਆ, ਫਿਰ ਇਕੱਲਾ ਨਹੀਂ ਰਹਿੰਦਾ, ਤਾਂ ਕਰਕੇ।
ਬਣਾ ਲਈਏ ਹੁਣ। ਤੇ ਪੂਰੀ ਰਸੀਆ ਕਸਮ।
ਤੇ ਇਸ ਤੋਂ ਬਾਅਦ ਹੋ ਗਿਆ ਸੀਗਾ ਜੀ ਅਗਲਾ ਦਿਨ, ਵਲੌਗ ਆਪਣਾ ਕੰਪਲੀਟ ਨਹੀਂ ਹੋਇਆ ਕੱਲ੍ਹ। ਤੇ ਇੱਥੇ ਮੰਮਾ ਅਗਲੇ ਦਿਨ ਦੀ ਜਿਹੜੀ ਸਬਜ਼ੀ ਆ ਉਹਦੀ ਤਿਆਰੀ ਕਰ ਰਹੇ ਸੀਗੇ। ਪਿਆਜ਼ ਵਗੈਰਾ ਹਰੇ ਕੱਟਣ ਨੂੰ ਰਹਿੰਦੇ ਤੇ, ਤੇ ਮੰਮਾ ਇੱਥੇ ਕੱਟ ਰਹੇ ਸੀਗੇ ਭਿੰਡੀਆਂ। ਅੱਜ ਬਣਨਗੀਆਂ ਭਿੰਡੀਆਂ, ਸੁੱਕੀ ਸਬਜ਼ੀ ਸ਼ਾਮ ਨੂੰ। ਤੇ ਸਵੇਰੇ ਬਹੁਤ ਜ਼ਿਆਦਾ ਕੰਮ ਹੁੰਦੇ ਨੇ ਜੀ, ਤਾਂ ਕਰਕੇ ਇਹ ਸਬਜ਼ੀ ਨਹੀਂ ਬਣਾਉਂਦੇ। ਸਾਡੇ ਮਤਲਬ ਸ਼ਾਮ ਨੂੰ ਸਬਜ਼ੀ ਬਣਾਈ ਵੀ ਠੀਕ ਰਹਿੰਦੀ ਆ। ਤੇ ਤੁਸੀਂ ਵੀ ਜ਼ਰੂਰ ਦੱਸਿਓ ਤੁਸੀਂ ਕਿਸ ਟਾਈਮ ਸਬਜ਼ੀ ਬਣਾਉਂਦੇ ਹੋ ਲੰਚ। ਤੇ ਇੱਥੇ ਮੰਮਾ ਨੇ ਸਾਰੀ ਸਬਜ਼ੀ ਕੱਟ ਲਈ ਸੀਗੀ। ਦਾਦੀ ਚੱਲੇ ਨੇ ਸਬਜ਼ੀ ਲੈਣ ਅਗਲੇ ਦਿਨ ਵਾਸਤੇ। ਸਾਰੀ ਦਿਹਾੜੀ ਬਸ ਰੋਟੀ ਪਾਣੀ ਸਬਜ਼ੀ ਦਾ ਹੀ ਚੱਲੀ ਜਾਂਦਾ ਹੈ, ਇੱਦਾਂ ਹੀ ਸਾਰਾ ਦਿਨ ਲੰਘ ਜਾਂਦਾ। ਤੇ ਆਪਾਂ ਨੇ ਬਾਹਰ ਆਪਣੀ ਡੇਕ ਛਾਂਗੀ ਹੋਈ ਹੈ। ਤੇ ਦੇਖੋ, ਦਾਦੀ ਤੋਂ ਵੀ ਮੂਹਰੇ ਸਾਡਾ ਸਟੱਫੀ ਸਬਜ਼ੀ ਲੈਣ ਵਾਸਤੇ। ਸਾਡੇ ਤੋਂ ਪਹਿਲਾਂ ਹੀ ਇੱਕ ਕਸਟਮਰ ਹੋਰ ਖੜ੍ਹਾ ਹੈ, ਮਾਸੀ ਲੈ ਰਹੇ ਸੀਗੇ ਸਬਜ਼ੀ। ਤੇ ਦੇਖੋ ਫਰੈਸ਼ ਫਰੈਸ਼ ਸਬਜ਼ੀਆਂ। ਮਾਸੀ ਸਾਡੀ ਲੈ ਰਹੀ ਆ ਅੰਬ। ਹਲੇ ਸਿਲੈਕਟ ਕਰ ਰਹੇ ਕਿਹੜੀਆਂ ਸਬਜ਼ੀ।
ਤੇ ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ ਆਪਣੇ ਵਲੌਗ the and ਇੱਥੇ ਹੀ। ਕੱਲ੍ਹ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਅਤੇ ਸ਼ੇਅਰ ਕਰ ਦਿਓ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਚਲੋ ਜੀ, ਫਿਰ ਮਿਲਦੇ ਹਾਂ ਨਵੇਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।